ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਫਿਰ ਇੱਕ ਜ਼ਰੂਰੀ ਜਾਣਕਾਰੀ, ਖਾਸ ਕਰਕੇ ਰੋਜ਼ਗਾਰ ਦੇ ਸੰਬੰਧ ਵਿੱਚ ਨਵੀਆਂ ਪੋਸਟਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਿਕਿਉਰਿਟੀ ਗਾਰਡ, ਸੁਪਰਵਾਈਜ਼ਰ, ਡਰਾਈਵਰ ਦੀਆਂ ਪੋਸਟਾਂ, ਸਾਬਕਾ ਫੌਜੀ ਵੀਰ ਵੀ ਅਪਲਾਈ ਕਰ ਸਕਦੇ ਨੇ। ਸਿਵਲੀਅਨ ਨੌਜਵਾਨ ਜਿਨ੍ਹਾਂ ਨੂੰ ਆਪਣੇ ਸ਼ਹਿਰ ਵਿੱਚ ਨੌਕਰੀ ਦੀ ਜ਼ਰੂਰਤ ਹੈ, ਉਹ ਵੀ ਇਹਨਾਂ ਪੋਸਟਾਂ ਵਾਸਤੇ ਤੁਹਾਨੂੰ ਸੰਪਰਕ ਨੰਬਰ ਦਿੱਤੇ ਜਾਣਗੇ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਿਹੜੀ ਜਾਣਕਾਰੀ ਹੈ ਉਹ ਲੈ ਸਕਦੇ ਹੋ। ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ, ਹਾਈਪ ਅਤੇ ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਸੇ ਹੋਰ ਦਾ ਵੀ ਭਲਾ ਹੋ ਜਾਏਗਾ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ। ਇਸੇ ਤਰ੍ਹਾਂ ਦੀਆਂ ਹੋਰ ਜ਼ਰੂਰੀ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਇਸ ਚੈਨਲ ਤੇ ਪਹੁੰਚਦੀਆਂ ਰਹਿਣਗੀਆਂ। ਸੋ ਜਾਣਕਾਰੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਜਿਹੜੀ ਹੈ ਇਹ ਭਰਤੀ ਹੋ ਰਹੀ ਹੈ ਜੀ, 20 ਪੋਸਟਾਂ ਨੇ ਸਿਕਿਉਰਿਟੀ ਗਾਰਡ ਦੀਆਂ ਹਸਪੀਟਲ ਦੇ ਵਿੱਚ, ਲੁਧਿਆਣੇ ਸਿਵਲ ਲਾਈਨ ਏਰੀਏ ਦੇ ਵਿੱਚ। ਤਨਖਾਹ ਇਹਦੇ ਵਿੱਚ ਕੰਪਨੀ ਵੱਲੋਂ 22,000 ਤੋਂ ਲੈ ਕੇ 25,000 ਤੱਕ ਦੱਸੀ ਗਈ ਹੈ। ਉਮਰ ਜਿਹੜੀ 50 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਭਾਵ ਸਾਬਕਾ ਫੌਜੀ ਵੀਰ ਵੀ ਅਪਲਾਈ ਕਰ ਸਕਦੇ ਨੇ। ਵਿੱਦਿਅਕ ਯੋਗਤਾ ਘੱਟ ਤੋਂ ਘੱਟ 10ਵੀਂ ਪਾਸ ਹੋਵੇ, ਵੱਧ ਜਿੰਨੀ ਮਰਜ਼ੀ ਹੋ ਸਕਦੀ ਹੈ। ਹਾਈਟ ਜਿਹੜੀ 5 ਫੁੱਟ 10 ਇੰਚ ਤੋਂ ਘੱਟ ਨਹੀਂ ਹੋਣੀ ਚਾਹੀਦੀ। ਡਿਊਟੀ ਤੁਹਾਡੀ 8 ਘੰਟੇ ਰਹਿਣ ਵਾਲੀ ਹੈ। ਆਰਮੀ ਪਲੇਸਮੈਂਟ ਸੈੱਲ ਲੁਧਿਆਣੇ ਤੁਸੀਂ ਸੰਪਰਕ ਕਰ ਸਕਦੇ ਹੋ 8:30 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ। 94640 14127 ਨੰਬਰ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਉਸ ਏਰੀਏ ਦੇ ਜਿਹੜੇ ਵੀਰ ਨੇ ਉਹ ਲੈ ਸਕਦੇ ਨੇ। ਅਗਲੀ ਜਿਹੜੀ ਜਾਣਕਾਰੀ ਹੈ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਗਨਮੈਨਾਂ ਦੀ ਜ਼ਰੂਰਤ ਹੈ। ਨਸ਼ੇ ਪੱਤੇ ਤੋਂ ਰਹਿਤ ਹੋਣ, ਸਿੱਖ ਪਗੜੀਧਾਰੀ ਨੌਜਵਾਨ ਚਾਹੀਦੇ ਨੇ। 18,000 ਰੁਪਏ ਇਹਦੇ ਵਿੱਚ ਤਨਖਾਹ ਹੈ। ਤੁਹਾਡਾ ਰਹਿਣਾ ਖਾਣਾ ਜਿਹੜਾ ਉਹ ਫ੍ਰੀ ਹੋਏਗਾ। ਤਿੰਨ ਛੁੱਟੀਆਂ ਵੀ ਤੁਹਾਨੂੰ ਮਿਲਣਗੀਆਂ। ਤੁਸੀਂ ਅਗਰ ਜਾਣਕਾਰੀ ਲੈਣੀ ਹੈ ਇਹਦੇ ਸੰਬੰਧ ਵਿੱਚ ਤਾਂ 9 ਵਜੇ ਤੋਂ ਲੈ ਕੇ 6 ਵਜੇ ਤੱਕ ਆ ਦਫ਼ਤਰ ਦਾ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ, 016 15085 488 ਅਤੇ 78888 73871। ਇਹਨਾਂ ਨੰਬਰਾਂ ਤੇ ਸੰਪਰਕ ਹੈ ਜਿਹੜੇ ਹੁਸ਼ਿਆਰਪੁਰ ਇਲਾਕੇ ਦੇ ਜਿਹੜੇ ਵੀਰ ਨੇ ਉਹ ਜਾਣਕਾਰੀ ਲੈ ਸਕਦੇ ਨੇ। ਅਗਲੀ ਜਾਣਕਾਰੀ ਹੈ ਜੀ, ਸਿਕਿਉਰਿਟੀ ਕੰਪਨੀ ਨੂੰ ਜਿਹੜਾ ਕਨੇਚ ਰੋਡ ਲੁਧਿਆਣੇ ਸਿਕਿਉਰਿਟੀ ਗਾਰਡਾਂ ਦੀ ਜ਼ਰੂਰਤ ਹੈ, ਸਿਕਿਉਰਿਟੀ ਸੁਪਰਵਾਈਜ਼ਰ ਦੀ। ਇਹਦੇ ਵਿੱਚ ਪੋਸਟ ਹੈ, ਤਨਖਾਹ 22,000 ਰੁਪਏ ਤੇ 12ਵੀਂ ਜਾਂ BA ਪਾਸ ਯੋਗਤਾ ਹੋਣੀ ਚਾਹੀਦੀ ਆ, ਉਮਰ 30 ਤੋਂ 50 ਸਾਲ। ਇਹ ਹੈ ਸਿਕਿਉਰਿਟੀ ਸੁਪਰਵਾਈਜ਼ਰ ਦੀ ਪੋਸਟ। ਸਿਕਿਉਰਿਟੀ ਗਾਰਡ ਦੀਆਂ ਤਿੰਨ ਪੋਸਟਾਂ ਨੇ, ਤਨਖਾਹ 15,000 ਰੁਪਏ ਮਹੀਨਾ, ਯੋਗਤਾ 10ਵੀਂ ਜਾਂ 12ਵੀਂ ਪਾਸ, ਉਮਰ 25 ਤੋਂ 45 ਸਾਲ ਅਤੇ 80540 ਤੇ 20198 ਇਸ ਨੰਬਰ ਤੇ ਸੰਪਰਕ ਕਰਕੇ ਉਸ ਏਰੀਏ ਦੇ ਵੀਰ ਵਧੇਰੇ ਜਾਣਕਾਰੀ ਜਿਹੜੀ ਉਹ ਲੈ ਸਕਦੇ ਨੇ। ਅਗਲੀ ਜਾਣਕਾਰੀ ਹੈ ਜੀ, ਇਹ ਹੈ 3 ਨਵੰਬਰ 2025 ਦਿਨ ਸੋਮਵਾਰ ਨੂੰ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ ਮਾਨਸਾ ਵਿਖੇ Security and Intelligence Service Limited ਵੱਲੋਂ ਸਿਕਿਉਰਿਟੀ ਗਾਰਡ ਦੀ ਭਰਤੀ ਲਈ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ। ਜਿਹੜੇ ਵੀ ਮਾਨਸਾ, ਬੁਢਲਾਡਾ, ਮੌੜ ਮੰਡੀ ਏਰੀਏ ਦੇ ਵੀਰ ਨੇ, ਉਹ ਪਹੁੰਚ ਸਕਦੇ ਨੇ। ਘੱਟੋ ਘੱਟ ਯੋਗਤਾ 10ਵੀਂ ਪਾਸ ਹੋਣੀ ਚਾਹੀਦੀ ਹੈ, ਉਮਰ 19 ਤੋਂ 40 ਸਾਲ ਤੇ ਕੱਦ ਜਿਹੜਾ ਘੱਟ ਤੋਂ ਘੱਟ 5 ਫੁੱਟ 6 ਇੰਚ, ਭਾਰ 52 ਕਿਲੋ ਤੇ ਛਾਤੀ 80 ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ। ਵਿੱਦਿਅਕ ਯੋਗਤਾ ਦੇ ਆਪਣੇ ਜਿਹੜੇ ਡਾਕੂਮੈਂਟ ਹੈ, ਉਹਦੀਆਂ ਫੋਟੋ ਸਟੇਟ ਕਾਪੀਆਂ ਅਤੇ ਰਿਜ਼ਿਊਮ ਲੈ ਕੇ ਤੁਸੀਂ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਦਫ਼ਤਰ ਮਾਨਸਾ ਵਿਖੇ ਜਿਹੜਾ ਪਹੁੰਚਣਾ, ਜਿਹੜਾ ਕਚਹਿਰੀਆਂ ਦੇ ਵਿੱਚ ਸੇਵਾ ਕੇਂਦਰ ਦੇ ਉੱਪਰ ਬਣਿਆ ਹੋਇਆ। ਇਹ 10 ਵਜੇ ਪਹੁੰਚਣਾ ਤੁਸੀਂ ਜੀ 3 ਨਵੰਬਰ ਦਿਨ ਸੋਮਵਾਰ ਨੂੰ ਤੇ ਇੰਟਰਵਿਊ ਜਿਹੜੀ ਹੈ 10 ਵਜੇ ਤੋਂ ਲੈ ਕੇ 1:30 ਵਜੇ ਤੱਕ ਹੋਏਗੀ। ਤਨਖਾਹ ਇਹਦੇ ਵਿੱਚ ਕੰਪਨੀ ਵੱਲੋਂ 17,000 ਤੋਂ 19,000 ਤੱਕ ਦੱਸੀ ਗਈ ਹੈ। ਵਧੇਰੇ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਡੀ ਸਕਰੀਨ ਤੇ ਆ ਨੰਬਰ ਆ ਰਹੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਲੈ ਸਕਦੇ ਹੋ। ਅਗਲੀ ਜਿਹੜੀ ਜਾਣਕਾਰੀ ਹੈ, ਉਹ ਵੀ ਹੈ ਸਿਕਿਉਰਿਟੀ ਗਾਰਡਾਂ ਦੇ ਸਬੰਧ ਵਿੱਚ। ਸ਼ਿਫਟਾਂ ਦੇ ਵਿੱਚ ਡਿਊਟੀ ਰਹਿਣ ਵਾਲੀ ਹੈ। ਤਨਖਾਹ 18,500 plus provident fund plus ESI ਤੁਹਾਡਾ ਜਿਹੜਾ ਇਹਦੇ ਵਿੱਚ ਅਲੱਗ ਤੋਂ ਮਿਲੇਗਾ। ਤੇ ਇਹ ਪੋਸਟਾਂ ਤੁਸੀਂ ਸੁਣ ਲਓ: ਬਠਿੰਡਾ ਦੇ ਵਿੱਚ ਭਾਰਤ ਨਗਰ ਮਾਰਕੀਟ, ਅੰਮ੍ਰਿਤਸਰ ਹਵੇਲੀ ਦੇ ਨੇੜੇ, ਬੀਬੀ ਵਾਲਾ ਰੋਡ ਜਿਹੜਾ ਪੈਂਦਾ, ਤੇ ਪਟਿਆਲਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਪਿੱਛੇ ਫਲਾਈਓਵਰ ਦੇ ਨੇੜੇ ਹੋਟਲ ਹੈ, ਉੱਥੇ ਪੋਸਟ ਹੈ। ਸੰਗਰੂਰ ਦੇ ਵਿੱਚ ਮਹਿਲ ਮੁਬਾਰਕ ਕਲੋਨੀ ਹੈ ਜਿਹੜੀ, ਉੱਥੇ ਇਹ ਪੋਸਟ ਹੈ, ਦਸ਼ਮੇਸ਼ ਆਟਾ ਚੱਕੀ। ਤੇ ਲੁਧਿਆਣਾ ਬੱਸ ਸਟੈਂਡ ਦੇ ਸਾਹਮਣੇ ਗ੍ਰੈਂਡ ਹੋਟਲ ਦੇ ਨੇੜੇ ਇਹ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਨੇ। ਜਿਹੜੇ ਇੰਟਰਸਟਿਡ ਉਮੀਦਵਾਰ ਨੇ, ਇਹਨਾਂ ਇਹਨਾਂ ਜਗ੍ਹਾ ਤੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨਾ ਚਾਹੁੰਦੇ ਨੇ, ਉਹ 80540 20198 ਨੰਬਰ ਤੇ ਜਿਹੜਾ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਇਹਦੇ ਤੋਂ ਇਲਾਵਾ ਸੰਗਰੂਰ ਦੇ ਵਿੱਚ ਫੈਕਟਰੀ ਦੇ ਵਿੱਚ ਇੱਕ ਡਰਾਈਵਰ ਦੀ ਜ਼ਰੂਰਤ ਹੈ। ਹੈਵੀ ਲਾਇਸੈਂਸ ਵਾਲੇ ਡਰਾਈਵਰ ਹੋਣੇ ਚਾਹੀਦੇ ਨੇ। ਤਨਖਾਹ ਤੁਹਾਡੀ ਇੰਟਰਵਿਊ ਤੇ ਆਧਾਰਿਤ, ਜਿਹੜੀ ਤੁਹਾਡੇ ਤਜਰਬੇ ਤੇ ਆਧਾਰਿਤ ਹੈ, ਕੀਤੀ ਜਾਏਗੀ। ਵਧੇਰੇ ਜਾਣਕਾਰੀ ਲਈ ਤੁਸੀਂ 80540 20198 ਅਤੇ 99151 93107, ਇਹਨਾਂ ਨੰਬਰਾਂ ਤੇ ਸੰਪਰਕ ਹੈ ਜਿਹੜਾ ਕਰ ਸਕਦੇ ਹੋ। ਅਗਲੀ ਜਿਹੜੀ ਆਖਰੀ ਪੋਸਟ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਇਹ ਹੈ ਗਨਮੈਨ ਦੀ। ਅੰਮ੍ਰਿਤਸਰ ਦੇ ਵਿੱਚ ਇਹਦੀ ਲੋਕੇਸ਼ਨ ਹੈ, ਰਤਨ ਸਿੰਘ ਚੌਕ, ਤੇ 28 ਤੋਂ 35 ਸਾਲ ਇਹਦੇ ਵਿੱਚ ਉਮਰ ਹੈ। 17,000 ਇਹਦੇ ਵਿੱਚ ਤਨਖਾਹ ਰਹਿਣ ਵਾਲੀ ਹੈ। ਡਿਊਟੀ ਤੁਹਾਡੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਹੈ। ਤੇ ਜਿਹੜੇ ਨੰਬਰ ਤੇ ਤੁਸੀਂ ਸੰਪਰਕ ਕਰਨਾ ਹੈ, 78888 14316। ਅੰਮ੍ਰਿਤਸਰ ਵਾਲੇ ਜਿਹੜੇ ਵੀਰ ਨੇ, ਗਨਮੈਨ ਦੀ ਡਿਊਟੀ ਕਰਨਾ ਚਾਹੁੰਦੇ ਨੇ ਸ਼ਹਿਰ ਦੇ ਵਿੱਚ, ਉਹ ਇਹਨਾਂ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਨੇ। ਇਹ ਜਿੰਨੇ ਵੀ ਨੰਬਰ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਇਹ ਸ਼ਹਿਰਾਂ ਦੇ ਵਿੱਚ ਜਿਹੜੇ EMPLOYMENT office ਖੋਲ੍ਹੇ ਹੁੰਦੇ ਨੇ ਪ੍ਰਾਈਵੇਟ, ਉਹਨਾਂ ਦੇ ਨੇ। ਤੁਸੀਂ ਉੱਥੇ ਜਾਣਕਾਰੀ ਪੂਰੀ ਲੈ ਲਓ। ਜੇ ਤੁਸੀਂ ਇਹਨਾਂ ਨੂੰ ਜਾਣਦੇ ਹੋ, ਆਪਣੇ ਡਾਕੂਮੈਂਟ ਤੁਸੀਂ ਭੇਜ ਕੇ ਆਪਣੀ ਜਿਹੜੀ ਰਜਿਸਟ੍ਰੇਸ਼ਨ ਆ ਤੁਹਾਡੀ, 200, 400, 500 ਰੁਪਏ ਫੀਸ ਹੁੰਦੀ ਹੈ, ਉਹ ਕਰਵਾ ਲਓ। ਨਹੀਂ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਉਹਨਾਂ ਦਾ ਦਫ਼ਤਰ ਪੁੱਛ ਕੇ ਆਪ ਉੱਥੇ ਵਿਜ਼ਿਟ ਕਰੋ, ਤਾਂ ਕਿ ਤੁਹਾਨੂੰ ਪਤਾ ਵੀ ਲੱਗ ਜੇ ਕਿ ਕੋਈ ਉਹਦੇ ਵਿੱਚ ਕੋਈ ਧੋਖਾ ਜਾਂ ਕੋਈ ਫਰਾਡ ਤਾਂ ਨਹੀਂ ਤੁਹਾਡੇ ਨਾਲ ਹੋ ਰਿਹਾ, ਗਲਤ ਜਾਣਕਾਰੀ ਤਾਂ ਨਹੀਂ ਤੁਹਾਨੂੰ ਦਿੱਤੀ ਜਾ ਰਹੀ। ਸੋ ਇਹ ਜਾਣਕਾਰੀ ਤੁਸੀਂ ਸਾਰੀ ਲੈ ਕੇ ਫੇਰ ਹੀ ਆਪਣੀ ਜਿਹੜੀ ਡਿਊਟੀ ਜੁਆਇਨ ਕਰੋ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।